ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ, ਗੁਰਦੁਆਰਾ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਸਾਰੇ।
ਬੜੇ ਪ੍ਰੇਮ ਨਾਲ।
ਸਾਰੇ ਇੱਕ ਰੱਖ ਇਹ ਸਾਰੇ ਲਾਗੇ ਲਾਗੇ, ਪਿੱਛੋਂ ਕਿਸੇ ਨੇ ਨਾ ਨਿਕਲ ਕੇ ਨਹੀਂ ਜਾਣਾ। ਇਹ ਸਾਰਿਆਂ ਨੇ ਬੜੇ ਸਤਿਕਾਰ ਨਾਲ, ਬੜੇ ਪ੍ਰੇਮ ਨਾਲ, ਜਿੱਥੇ ਵੀ ਖੜੇ ਆ ਐਨ ਅਦਬ ਨਾਲ, ਤੇ ਸਾਰੇ ਗੁਰੂ ਪਿਆਰਿਆਂ ਨੇ ਸਿੱਧੇ ਖੜੇ ਹੋ ਗਏ। ਇੱਕ ਵੇਰਾ ਪਿੱਛੋਂ ਸਾਰੇ ਨਾ ਉੱਠ ਕੇ ਖੜੇ ਹੋ ਕੇ ਗੁਰੂ ਕੀ ਸੰਗਤ ਦੇ ਵਿੱਚ ਹਾਜ਼ਰੀ ਲਵਾਉਣੀ ਆ। ਬਹੁਤ ਰਲ ਕੇ ਗੁਰੂ ਕੀ ਸੰਗਤ ਦੀ ਆਵਾਜ਼ ਆ ਰਹੀ ਹੈ ਨਾਮ ਦੀ। ਇਸੇ ਤਰ੍ਹਾਂ ਹੀ ਰਲ ਕੇ ਮਿੱਠੀ ਆਵਾਜ਼ ਨਾਲ, ਨਾ ਅੱਗੇ ਤੇ ਨਾ ਪਿੱਛੇ, ਗੁਰੂ ਕੀ ਸੰਗਤ ਨਾ ਨਵੀਂ ਰਲਦੀ ਆ। ਸਤਿਗੁਰੂ ਪਾਤਸ਼ਾਹ ਸਮਾਂ ਬਖਸ਼ਦੇ ਆ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਗੁਰਮੁਖਾਂ ਦੇ ਜੀਵਨ ਬਣੇ ਆ ਅੰਮ੍ਰਿਤ ਵੇਲੇ ਦੇ। ਉਹਨਾਂ ਦੀ ਗੁਰੂ ਪਾਤਸ਼ਾਹ ਸੰਗਤ ਦੇ ਵਿੱਚ ਨਾਮ ਦੀ ਹਾਜ਼ਰੀ ਲੱਗਦੀ ਆ ਤੇ ਕਈ।
ਬੜੇ ਪਿਆਰ ਨਾਲ, ਬੜੇ ਪ੍ਰੇਮ ਨਾਲ ਸਮਝਾ ਦੇਣਾ, ਬੜੇ ਸਤਿਕਾਰ ਦੇ ਨਾਲ। ਤੇ ਸਾਰੇ ਗੁਰੂ ਪਿਆਰੇ ਨੇ ਬੋਲਣਾ ਵਾ ਬੜੇ ਅਦਬ ਨਾਲ। ਦੇਵ ਸੋ ਦੇਹੀ ਭਜ ਹਰ ਕੀ ਸੇਵ। ਤੇ ਸਾਰੇ ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ। ਇਹ ਬੇਨਤੀਆਂ ਨੂੰ ਬਰਕਰਾਰ ਹੀ ਰੱਖਣਾ ਵਾ। ਕਿਸੇ ਵੀ ਗੁਰਮੁਖ ਪਿਆਰੇ ਨੇ ਨਾ ਕੋਈ ਗੱਲ ਕਰਨੀ ਆ, ਨਾ ਹੱਸਣਾ ਆ, ਤੇ ਨਾ ਪਿੱਛਾ ਭੌਂਕੇ ਵੇਖਣਾ ਤੇ ਨਾ ਸਾਈਡ ਨੂੰ ਵੇਖਣਾ। ਸਾਰੇ ਗੁਰੂ ਪਿਆਰੇ ਬੇਨਤੀਆਂ ਪ੍ਰਵਾਨ ਕਰਦੇ, ਇਸੇ ਬੇਨਤੀਆਂ ਨੂੰ ਬਰਕਰਾਰ ਰੱਖਣਾ। ਤੇ ਸਾਰੀਆਂ ਬੀਬੀਆਂ ਅੱਗੇ ਵੀ ਇਹੋ ਹੀ ਬੇਨਤੀ ਆ, ਸਾਰਿਆਂ ਨੇ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਨਾ ਕੋਈ ਗੱਲ ਕਰਨੀ ਆ ਤੇ ਨਾ ਸੌਣਾ ਹੀ ਆ, ਤੇ ਨਾ ਕਿਸੇ ਨੇ ਮੋਬਾਈਲ ਕੱਢ ਕੇ ਆਪ ਵੇਖਣਾ ਤੇ ਨਾ ਬੱਚੇ। ਗੁਰੂ ਕੀ ਸੰਗਤ ਖੜੀ ਆ, ਗੁਰਮੁਖ ਪਿਆਰੇ ਖੜੇ ਆ। ਬਹੁਤ ਜ਼ਿਆਦਾ ਸਮਾਂ ਜਿਹੜਾ ਨਾ ਹੁਣ ਆਪ ਜੀ ਨੂੰ ਪਤਾ ਬਹੁਤ ਦਿਨ ਬ ਦਿਨ ਚੇਂਜ ਹੁੰਦਾ ਜਾਂਦਾ। ਜਿਹੜੇ ਗੁਰਮੁਖ ਪਿਆਰੇ ਆ ਉਹਨਾਂ ਤੇ ਨਾ ਕੋਈ ਕਲਯੁਗ ਦੇ ਅਸਰਾਂ ਦਾ ਤੇ ਨਾ ਕੋਈ ਕਲਯੁਗੀ ਜੀਆਂ ਦਾ ਹੀ ਅਸਰ ਹੁੰਦਾ। ਉਹ ਆਪਣੇ ਗੁਰਮੁਖੀ ਜੀਵਨ ਬਰਕਰਾਰ ਰੱਖਦੇ ਆ। ਨਹੀਂ ਤੇ ਆਪ ਜੀ ਵੇਖਦੇ ਜੇ ਨਾ ਸਾਰੇ, ਬੇਨਤੀ ਜਿਹੜੀ ਵਰਤਮਾਨ ਸਮਾਂ ਚੱਲ ਰਿਹਾ, ਆਪ ਜੀ ਵੇਖਦੇ ਜੇ ਗੁਰੂ ਦਰਬਾਰ 'ਚ ਸੰਗਤ ਬੈਠੀ ਆ, ਕਥਾ ਹੋ ਰਹੀਆਂ, ਕੀਰਤਨ ਦੇ ਪ੍ਰਵਾਹ ਚੱਲ ਰਹੇ ਆ, ਕਥਾ ਦੇ ਪ੍ਰਵਾਹ ਚੱਲ ਰਹੇ ਆ। ਤੇ ਆਪ ਜੀ ਵੇਖਦੇ ਜੇ ਬੱਚੇ ਬੱਚਿਆਂ ਨੂੰ ਨਾ ਕਈਆਂ ਨੇ ਮੋਬਾਈਲ ਫੜਾਏ ਆ, ਕੋਈ ਇੱਧਰ ਭੱਜਾ ਫਿਰਦਾ, ਕੋਈ ਇੱਧਰ ਭੱਜਾ ਫਿਰਦਾ। ਇਹ ਨਾ ਬੇਅਦਬੀ ਆ।
ਆਪਾਂ ਹੀ ਬੱਚੇ ਬੱਚਿਆਂ ਦੇ ਆਪ ਜੀ ਨੇ ਕੰਟਰੋਲ ਕਰਨਾ ਵਾ। ਜਿਹੋ ਜਿਹਾ ਆਪ ਜੀ ਬਿਲਕੁਲ ਕੰਟਰੋਲ ਰੱਖੋਗੇ, ਉਹੋ ਜਿਹੇ ਬੱਚੇ ਬੱਚੀਆਂ ਗਾਂਹ ਆਪਣਾ ਜੀਵਨ ਸੁਧਾਰਨਗੇ। ਇਸੇ ਕਰਕੇ ਬੇਨਤੀ ਕਰੀਦੀ ਆ ਕਿ ਸਤਿਗੁਰਾਂ ਦੇ ਦਰ ਤੇ ਬੈਠਿਆਂ, ਸਤਿਗੁਰਾਂ ਦੀ ਸੰਗਤ ਦੇ ਵਿੱਚ ਬੈਠਿਆਂ, ਕਥਾ ਕੀਰਤਨ ਸੁਣਦਿਆਂ, ਨਾਮ ਦਾ ਪ੍ਰਵਾਹ ਚੱਲਦਿਆਂ, ਨਾਮ ਜਪਦਿਆਂ, ਗੁਰੂ ਕੀ ਸੰਗਤ ਦੇ ਵਿੱਚ ਬੈਠਿਆਂ ਕਿਸੇ ਵੀ ਗੁਰਮੁਖ ਪਿਆਰੇ ਨੇ ਕੋਈ ਵੀ ਕਿਸੇ ਪ੍ਰਕਾਰ ਦਾ ਮੋਬਾਈਲ ਚਾਲੂ ਨਹੀਂ ਰੱਖਣਾ। ਜਦੋਂ ਬੈਠਣਾ ਦਰਬਾਰ 'ਚ, ਗੁਰੂ ਕੀ ਸੰਗਤ 'ਚ ਆਉਣਾ ਵਾ, ਉਦੋਂ ਹੀ ਮੋਬਾਈਲ ਬੰਦ। ਹੁਣ ਆਪ ਜੀ ਵੇਖੋ ਨਾ, ਗੁਰਮੁਖ ਖੜੇ ਜੇ, ਹੁਣ ਇੱਥੇ ਮੋਬਾਈਲ ਚਾਲੂ ਹੋਣਾ, ਇੱਕ ਐ ਨੂੰ ਭੱਜ ਗਿਆ, ਇੱਕ ਉਹ ਪਰਾਂ ਕੰਧ ਨੂੰ ਲੱਗਾ, ਇੱਕ ਬਾਹਰ ਨੂੰ ਭੱਜ ਗਿਆ, ਮੋਬਾਈਲ ਆ ਗਿਆ ਜੀ, ਫੋਨ ਆ ਗਿਆ, ਮਹਾਰਾਜ ਤੇਰੇ ਨਾਲ ਬਾਅਦ ਚ ਵੇਖ ਲਾਂਗੇ, ਬੜੇ ਅਰਜੈਂਟ ਆ। ਉਹ ਗੁਰਮੁਖੋ, ਜਦੋਂ ਮੋਬਾਈਲ ਨਹੀਂ ਹੁੰਦੇ ਉਦੋਂ ਕਿਤੇ ਸੰਸਾਰ ਨਹੀਂ ਚੱਲਦਾ। ਨਿਰੰਕਾਰ ਪਰਮੇਸ਼ਰ ਨੇ ਕਿ ਜਦੋਂ ਦੀ ਸੰਸਾਰ ਦੀ ਰਚਨਾ ਰਚੀ ਆ, ਸ੍ਰਿਸ਼ਟੀ ਸਾਜੀ ਆ, ਭਲਾ ਸੰਸਾਰ ਚੱਲਦਾ ਨਹੀਂ ਸੀ? ਕਾਰੋਬਾਰ ਚੱਲਦੇ ਨਹੀਂ ਸੀ? ਠੀਕ ਹੈ, ਸਮੇਂ ਨਾਲ ਜੰਤਰ ਨਿਕਲਿਆ ਵਾ। ਹੱਥ ਜੋੜ ਕੇ ਬੇਨਤੀ ਆ ਸਾਰੀ ਗੁਰੂ ਕੀ ਸੰਗਤ ਦੇ ਵਿੱਚ, ਇਹਦੀ ਆਪਾਂ ਬਿਲਕੁਲ ਵਰਤੋਂ ਕਰਨੀ ਆ, ਦੁਰਵਰਤੋਂ ਨਹੀਂ ਕਰਨੀ। ਬਾਕੀ ਜਦੋਂ ਵੀ ਗੁਰੂ ਦਰਬਾਰ ਚ ਆਉਣਾ, ਸੰਗਤ ਦੇ ਵਿੱਚ ਆਉਣਾ, ਦਰਬਾਰ 'ਚ ਬਹਿਣਾ, ਸਤਿਗੁਰਾਂ ਦੀ ਹਜ਼ੂਰੀ 'ਚ ਨਾਮ ਜਪਦਿਆਂ, ਸਿਮਰਨ ਕਰਦਿਆਂ ਬਿਲਕੁਲ ਐ ਸਟਾਪ ਕਰਕੇ ਆਉਣੇ। ਬਾਕੀ ਸਾਰਾ ਦਿਨ ਪਿਆ ਇਸੇ ਕੰਮ ਲਈ। ਸਮੇਂ ਨਾਲ ਜੰਤਰ ਨਿਕਲਿਆ, ਬਾਹਰ ਦੇ ਸਮੇਂ ਦਾ ਵੀ ਬਚਨ ਆ, ਦਿਨ ਆ ਸਾਰਾ, ਕਾਰੋਬਾਰ ਬਖਸ਼ੇ ਆਨਲਾਈਨ ਆ, ਪੜ੍ਹਾਈਆਂ ਆਨਲਾਈਨ ਆ, ਲਾਇਆ ਸੁਣ ਲਿਆ। ਬਾਕੀ ਕੋਈ ਧਾਰਮਿਕ ਆਵਾਜ਼ ਕੰਨੀ ਸੁਣਾਈ ਦੇਵੇ, ਇਹ ਆ ਵਰਤੋਂ, ਸਹੀ ਵਰਤੋਂ। ਬਾਕੀ ਗੁਰਮੁਖੋ ਜਿਹੜੀ ਆ ਗਲਤ ਵਰਤੋਂ ਆ, ਦੁਰਵਰਤੋਂ ਤੋਂ ਰਾਤ ਨੂੰ ਆਪ ਜੀ ਵੇਖ ਲਓ, ਬੱਚੇ ਬੱਚੀਆਂ ਗੇਮਾਂ ਖੇਲੀ ਜਾਂਦੇ। ਅੱਜ ਪ੍ਰੋਗਰਾਮ ਕਿਹੋ ਜਿਹਾ ਗੰਦ ਟੀਵੀਆਂ ਤੇ ਆਉਂਦੇ ਆ। ਰਾਤ ਨੂੰ ਬੱਚੇ ਬੱਚੀਆਂ ਨੇ ਕਈ ਤੇ ਚੰਗੇ ਭਲੇ ਆ, ਉਹ ਵੀ ਵੇਖੀ ਜਾਂਦੇ। ਤੇ ਰਾਤ ਨੂੰ ਬਾਰਾਂ ਇੱਕ ਇੱਕ ਵਜੇ, ਦੋ ਦੋ ਵਜੇ ਤੱਕ ਸੌਣਾ ਨਹੀਂ, ਅੰਮ੍ਰਿਤ ਵੇਲੇ ਉੱਠਣਾ ਨਹੀਂ। ਆਈ ਗੁਰਮੁਖੋ, ਵਰਤਮਾਨ ਸਮਾਂ ਜਿਹੜਾ ਚੱਲ ਰਿਹਾ ਨਾ, ਗੁਰਮੁਖਾਂ ਤੇ ਇਹਦਾ ਅਸਰ ਨਹੀਂ ਹੁੰਦਾ ਸਮੇਂ ਦਾ। ਗੁਰਮੁਖ ਆਪਣੇ ਜੀਵਨ ਬਰਕਰਾਰ ਹੀ ਰੱਖਦੇ ਆ। ਆ ਜਿਸ ਤਰ੍ਹਾਂ ਗੁਰਮੁਖਾਂ ਦੀ ਸੰਗਤ ਖੜੀ ਆ, ਕਿਤੇ ਵੀ ਗੁਰਮੁਖਾਂ ਨੂੰ ਮਹਾਰਾਜ ਨੇ ਸਮਾਂ ਬਖਸ਼ਿਆ। ਬਾਕੀ ਵੇਖੋ, ਅੰਮ੍ਰਿਤ ਵੇਲੇ ਉੱਠਣਾ ਨਹੀਂ, ਇਸ਼ਨਾਨ ਪਾਣੀ ਕਿਰਿਆ ਕਰਕੇ ਗੁਰੂ ਘਰ ਜਾਣਾ ਨਹੀਂ। ਗੁਰੂ ਘਰਾਂ ਗੁਰੂ ਘਰ ਨਾਲੋਂ ਟੁੱਟਦੇ ਜਾਂਦੇ ਆ, ਗੁਰੂ ਘਰਾਂ ਚੋਂ ਹਟਦੇ ਜਾਂਦੇ। ਨਾ ਨਿਤਨੇਮ ਤੇ ਨਾ ਸਿਮਰਨ ਤੇ ਨਾ ਮਹਾਰਾਜ ਦੇ ਦਰ ਦੀ ਹਾਜ਼ਰੀ। ਇਹੋ ਜਿਹੜਾ ਸਮਾਂ ਆ, ਜਿਹੜਾ ਕਰੋਨਾ ਬਿਮਾਰੀ ਦਾ ਦੌਰ ਚੱਲਿਆ ਸੀ ਨਾ, ਸਰੀਰਕ ਬਿਮਾਰੀ ਦਾ, ਗੁਰੂ ਕੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ, ਭਲਾ ਕੋਈ ਅੰਤਰਜਾਮੀ ਹੈਗਾ ਸੀ? ਆ ਜਿਹੜੇ ਪੁੱਛਣਾ ਦੇਣ ਵਾਲੇ ਨਾ ਤੇ ਦੱਸ ਦਿੰਦੇ ਸਾਰਾ ਕੁਝ। ਕਿਸੇ ਨੂੰ ਪਤਾ ਹੈਗਾ ਫਿਰ ਇਹ ਕਰੋਨਾ ਬਿਮਾਰੀ ਆਉਣ ਵਾਲੀ ਆ? ਕੋਈ ਸਿਵਲ ਸਰਜਨ ਨੂੰ ਪਤਾ ਹੈਗਾ ਸੀ? ਆ ਸਾਇੰਸਦਾਨ, ਵਿਗਿਆਨਕ, ਕਿਸੇ ਨੂੰ ਕੋਈ ਪਤਾ ਸੀ ਵੀ ਆ ਕਰੋਨਾ ਬਿਮਾਰੀ ਦਾ ਦੌਰ ਚੱਲਣ ਵਾਲਾ? ਇਹ ਨਿਰੰਕਾਰ ਪਰਮੇਸ਼ਰ ਦੇ ਹੱਥ ਹੈ ਸਵਾਸਾਂ ਦੀ ਡੋਰੀ। ਇਹ ਵੇਖੋ, ਨਿਰੰਕਾਰ ਪਰਮੇਸ਼ਰ ਨੇ ਇਹ ਸੰਸਾਰ ਦੇ ਜੀਆਂ ਨੂੰ ਇੱਕ ਨਾ ਹਲੂਣਾ ਦਿੱਤਾ, ਇੱਕ ਝਟਕਾ ਦਿੱਤਾ, ਸੰਸਾਰ ਦੇ ਜੀਵ ਸੁਧਰ ਜਾਣ। ਇਹ ਨਿਰੰਕਾਰ ਪਰਮੇਸ਼ਰ ਨੇ ਕੋਈ ਆਪ ਜੀ ਸੰਗਤ ਖੜੀ ਹੈ ਗੁਰੂ ਕੀ, ਕੋਈ ਭੇਦ ਭੇਦ ਰੱਖਿਆ ਭਲਾ? ਕੋਈ ਵਿਤਕਰਾ ਕੀਤਾ? ਇਹ ਨਹੀਂ ਵੀ ਇੰਡੀਆ 'ਚ ਕਰੋਨਾ ਆ ਗਿਆ, ਇੰਗਲੈਂਡ 'ਚ ਨਹੀਂ ਆਇਆ, ਕੈਨੇਡਾ 'ਚ ਆ ਗਿਆ, ਅਮਰੀਕਾ 'ਚ ਨਹੀਂ ਆਇਆ। ਆਲ ਵਰਲਡ ਦੇ ਜੀਆਂ ਨੂੰ ਇੱਕ ਹਲੂਣਾ ਦਿੱਤਾ। ਪਰਮੇਸ਼ਰ ਪ੍ਰੀਖਿਆ ਵੀ ਲੈਂਦੇ ਆ, ਹਲੂਣਾ ਵੀ ਦਿੰਦੇ ਆ ਤੇ ਸੁਧਰਨ ਦਾ ਸਮਾਂ ਵੀ ਦਿੰਦੇ ਆ। ਹੁਣ ਵੇਖੋ ਨਾ, ਸੰਸਾਰ ਦੇ ਜੀਆਂ ਨੂੰ ਪਰਮੇਸ਼ਰ ਨੇ ਇੱਕ ਸੁਧਰਨ ਦਾ ਸਮਾਂ ਬਖਸ਼ਿਆ ਵੀ ਜੀਵ ਸੁਧਰ ਜਾਣ।
ਬਾਕੀ ਹੱਥ ਜੋੜ ਕੇ ਬੇਨਤੀ ਆ, ਨਿਰੰਕਾਰ ਪਰਮੇਸ਼ਰ ਸਤਿਗੁਰਾਂ ਤੋਂ ਬਿਨਾਂ ਕੋਈ ਕਿਸੇ ਨੂੰ ਬਚਾ ਸਕਦਾ? ਜਿਨ੍ਹਾਂ ਦੀ ਉਸ ਬਿਮਾਰੀ ਦੇ ਕਾਰਨ ਮੌਤ ਆਈ ਸੀ, ਕੋਈ ਬਚਾ ਸਕਿਆ? ਬੜੇ ਬੜੇ ਸਾਇੰਸਦਾਨ, ਬੜੇ ਬੜੇ ਵਿਗਿਆਨਕ, ਬੜੇ ਬੜੇ ਸਿਵਲ ਸਰਜਨ, ਕੋਈ ਕਿਸੇ ਨੂੰ ਨਹੀਂ ਬਚਾ ਸਕਿਆ। ਬਾਕੀ ਜਿਨ੍ਹਾਂ ਗੁਰਮੁਖਾਂ ਦੀ, ਜੀਆਂ ਦੀ ਆਲ ਵਰਲਡ ਦੇ ਵਿੱਚ ਨਿਰੰਕਾਰ ਪਰਮੇਸ਼ਰ ਦੀ ਸਵਾਸਾਂ ਦੀ ਬਖਸ਼ੀ ਪੂੰਜੀ ਬਾਕੀ ਸੀ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ। ਕਿੰਨੇ ਹੀਲੇ ਵਰਤੇ ਆ। ਇੱਕ ਦੌਰ ਚੱਲਿਆ ਤੇ ਲਾਲਚ ਵਸ ਹੋ ਕੇ ਕਿਹੋ ਜਿਹਾ ਕਿਹੋ ਜਿਹਾ ਇਸ਼ੂ ਬਣਾਤੇ ਆ। ਲਾਲਚ ਵਸ ਹੋ ਕੇ ਪਹਿਲਾਂ ਮਰੀਜ਼ ਨੂੰ ਪੂਰਾ ਮਰੀਜ਼ ਵਿਖਾ ਦੇਣਾ, ਮੁੜ ਕੇ ਨਿਲ ਵਿਖਾ ਦੇਣਾ, ਤਿੰਨ ਤਿੰਨ ਲੱਖ ਰੁਪਈਆ ਸੈਂਟਰ ਗੌਰਮੈਂਟ ਵੱਲੋਂ। ਇਹ ਆ ਇਮਾਨਦਾਰੀ, ਵੇਖੋ ਕਿਹੋ ਜਿਹੀ ਇਮਾਨਦਾਰੀ ਹੈ, ਕਿਹੋ ਜਿਹਾ ਕਲਯੁੱਗ ਦਾ ਸਮਾਂ। ਪਰ ਜਿਨ੍ਹਾਂ ਦੀ ਪਰਮੇਸ਼ਰ ਦੀਆਂ ਬਖਸ਼ੇ ਸਵਾਸ ਬਾਕੀ ਸੀ, ਉਹਨਾਂ ਨੂੰ ਕੋਈ ਮਾਰ ਨਹੀਂ ਸਕਿਆ। ਆਪ ਜੀ ਵੇਖੋ ਨਾ, ਉਦੋਂ ਪਿਛਲੇ ਸਾਲ ਮਾਰਚ ਦੇ ਵਿੱਚ ਹਜ਼ਾਰਾਂ ਹੀ ਗੁਰੂ ਕੀਆਂ ਸੰਗਤਾਂ ਇੱਥੋਂ ਗਈਆਂ। ਕੀ ਜਾ ਕੇ ਇਸ਼ੂ ਬਣਾਇਆ? ਉਹ ਰਾਧਾ ਸੁਆਮੀਆਂ ਦੇ ਡੇਰੇ, ਸਕੂਲਾਂ 'ਚ, ਹਜ਼ੂਰ ਸਾਹਿਬ ਜੀ ਲੰਗਰ ਸਾਹਿਬੋਂ ਕਰੋਨਾ ਆ ਗਿਆ, ਕਰੋਨਾ ਦੇ ਮਰੀਜ਼ ਆ ਗਏ ਆ। ਤੇ ਹੱਥ ਜੋੜ ਕੇ ਬੇਨਤੀ ਆ, ਸਾਰੀ ਗੁਰੂ ਕੀ ਸੰਗਤ ਨੂੰ ਪਤਾ ਵਾ, ਕੋਈ ਮਰੀਜ਼ ਨਿਕਲਿਆ ਭਲਾ? ਕੋਈ ਮੀਡੀਆ ਵਾਲੇ ਉਹਨਾਂ ਨੂੰ ਪੁੱਛ ਰਹੇ ਆ ਵੀ ਦੱਸੋ ਕਿਹੜੀ ਦਵਾਈ ਤਿਆਰ ਕੀਤੀ ਹੈ ਜਿਹਦੇ ਨਾਲ ਕਰੋਨਾ ਦੇ ਮਰੀਜ਼ ਠੀਕ ਹੋ ਗਏ। ਰੱਬ ਭਾਵੇ ਬਿਨ ਸਾਸ ਤੇਰਾ, ਇੱਕ ਵੀ ਮਰੀਜ਼ ਨਿਕਲਿਆ? ਇੱਥੇ ਵੇਖੋ ਨਾ, ਡੇਢ ਮਹੀਨਾ ਗੁਰੂ ਕੀ ਸੰਗਤ ਰਹੀ ਆ, ਡੇਢ ਮਹੀਨਾ ਗੁਰੂ ਕੀ ਸੰਗਤ ਸਤਿਗੁਰਾਂ ਦੇ ਦਰ ਤੇ ਮਹਾਰਾਜ ਪਾਤਸ਼ਾਹ ਜੀ ਨੇ ਸਮਾਂ ਬਖਸ਼ਿਆ। ਕੋਈ ਵੀ ਸਤਿਗੁਰਾਂ ਨੇ ਮਰੀਜ਼ ਕਿਤੇ ਕਰੋਨਾ ਦਾ ਮਰੀਜ਼ ਕਿਤੇ ਨਿਕਲ ਦਿੱਤਾ? ਇਹ ਤੇ ਸਤਿਗੁਰੂ ਰਖਵਾਲੇ ਆ।
ਗੁਰੂ ਪਾਤਸ਼ਾਹ ਜੀ ਦਾ ਉਹਨਾਂ ਆਪਾਂ ਸ਼ੁਕਰਾਨਾ ਨਹੀਂ ਕਰ ਸਕਦੇ, ਜਿੱਡਾ ਵੱਡਾ ਸਤਿਗੁਰਾਂ ਨੇ ਤਰਸ ਰੱਖਿਆ ਤੇ ਗੁਰੂ ਮਹਾਰਾਜ ਪਾਤਸ਼ਾਹ ਤਰਸ ਕਰ ਰਹੇ। ਇਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਬਣੀ ਰਵੇ, ਰਹਿਮਤਾਂ ਬਣੀਆਂ ਰਹਿਵਾਂ ਰਹਿਣਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਗੁਰਮੁਖਾਂ ਪਿਆਰਿਆਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਬਣੀ ਰਵੇ। ਗੁਰੂ ਪਾਤਸ਼ਾਹ ਆਪਾਂ ਸਾਰਿਆਂ ਨੇ ਇਹੋ ਹੀ ਅਰਦਾਸ ਬੇਨਤੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਚਰਨਾਂ 'ਚ ਕਰਨੀ, ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ। ਆਪ ਜੀ ਦਾ ਮਿਹਰ ਭਰਿਆ ਹੱਥ ਜਦੋਂ ਆਪਾਂ ਸੀਸ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ ਝੁਕਾਉਂਦੇ ਆ ਨਾ, ਸੀਸ ਰੱਖਦੇ ਆ, ਸਿਰ ਰੱਖਦੇ ਆ, ਉਦੋਂ ਆਹੀ ਬੇਨਤੀ ਕਰਨੀ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਆਹੀ ਬੇਨਤੀ ਕਰਨੀ, ਪਾਤਸ਼ਾਹ ਜੀ ਕਿਰਪਾ ਰੱਖਿਓ, ਗਰੀਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿਓ। ਆਪ ਜੀ ਪ੍ਰਕਾਸ਼ ਮਾਨ ਹਾਜ਼ਰ ਨਾਜ਼ਰ ਤੇ ਸਾਰੇ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿਓ। ਹਰ ਘੜੀ, ਹਰ ਪਲ, ਹਰ ਸਵਾਸ, ਹਰ ਕਦਮ ਦੇ ਨਾਲ ਆਪ ਜੀ ਵਿਸਰਿਓ ਨਾ, ਵਸਾਰਿਓ ਨਾ। ਆਹੀ ਕਿਰਪਾ ਬਣੀ ਰਵੇ ਆਪ ਜੀ ਦੀ। ਅਸੀਂ ਸਾਰੇ ਜੀ ਆਪ ਜੀ ਨੂੰ ਭੁੱਲ ਨਾ ਜਾਈਏ, ਭੁਲਾ ਨਾ ਜਾਈਏ। ਤੇ ਸਤਿਗੁਰਾਂ ਦਾ ਹੁਕਮ ਕੀ ਆ? ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ। ਸਤਿਗੁਰਾਂ ਤੋਂ ਵੱਡੇ ਸਾਰੇ ਰੋਗਾਂ ਦਾ ਦਾਰੂ ਆ ਪਰਮੇਸ਼ਰ ਦਾ ਨਾਮ ਆ। ਸਰਬ ਰੋਗ ਕਾ ਔਖਦ ਨਾਮ। ਨਾਮ ਤੋਂ ਵੱਡੀ ਦਵਾਈ ਹੈਗੀ। ਇਹ ਸਾਰੇ ਗੁਰਮੁਖ ਪਿਆਰਿਆਂ ਨੇ ਨਾ ਇਹੋ ਹੀ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਆਪਣਾ ਸਮਾਂ ਲੇਖੇ ਲਾਉਣਾ। ਇਹ ਸਾਰੇ ਗੁਰਮੁਖਾਂ ਪਿਆਰਿਆਂ ਨੇ ਬੋਲਣਾ ਵਾ ਨਿੱਕੀ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।